ਜੱਟਾਂ ਪੁੱਛੇ ਗਏ ਵਾਟ ਕਰਨੀ ਉਸਾਰਾ ਓਲੀ ਓਲੀ ਆਇਓ ਉਧਰ ਉਹਦੇ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵਕਫਾ ਕੇਸਾਂ ਦੇ ਵਿੱਚ 2 ਕਿਲੋ ਹੀਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਦੇ ਚ ਐਕਚੁਅਲੀ ਵਰਕ ਹੋਇਆ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹੀਰੋਇਨ ਦੀ ਬਰਾਮਦ ਹੋਈ ਸੀ 1 ਕਿਲੋ ਦੀ ਖਾਣਾ ਕੈਂਟ ਦੇ ਵਿੱਚ ਸੀ ਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਦੇ ਬੈਕਗ੍ਰਾਉਂਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਏਲੀਅਸ ਗੋਪੀ ਐਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਬਨਾਲਕ ਦੇ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡਾ ਥਾਣਾ ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤਰਿਕ ਦਾ ਪੁੱਛਿਆ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹਿਰੋਇਨ ਦਾ ਕੰਮ ਕਰਵਾ ਰਿਆ ਇਹਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 304 ਦਾ 304 ਦਾ 1 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛਗਿਰ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਆ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੋਲਾ ਰਹੇ ਆ ਔਛਪਾਨ ਦਾ ਡਾ ਇਸ ਸਿਕਿਉਰਿਟੀ ਗਾਰਡ ਲੱਗੇ ਹੋਏ تھے ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਜੜੀਆਂ ਕਨਸਾਈਨਮੈਂਟਸ ਨੂੰ ਛਿਪਾਉਂਦਾ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 A ਗੇਟ ਕੀਮਾ ਦੇ ਵਿੱਚ ਦਰਜ ਕੀਤੀ ਗਈ ਆਰ ਰੈਕਟ ਵੀ ਇਹਦੇ ਚ ਪਹਿਲਾਂ ਪੈਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਅਵਸਨਵ ਧੀਰਾ ਇਹ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ ਦਸਵੀਂ ਪਾਸ ਹੈ ਇਹਦੇ ਤੋਂ ਤਿੰਨ ਪਿਸਟਲ ਬਤੀਬੋਰ ਦੇ ਤੇ ਦੋ ਲਾਈਵ ਰਾਉਂਡਸ ਬਰੰਧ ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਲੋਕਲ ਕ੍ਰਿਮੀਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੀ ਸੀ ਵੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੇ ਤੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫਾਇੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੇ ਉੱਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਆ ਉਹਨੇ ਵੀ ਵਾਪਸ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਨੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋ ਇਸ ਵੰਦ ਵਿੱਚ ਐਫ ਆਈ ਆਰ ਨੰਬਰ 10 16225 ਨੂੰ ਥਾਣਾ ਕਥੋ ਨੰਗਲ ਡਿਸਟ੍ਰਿਕਟ ਅਮਰਸਰ ਰੂਰ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਹ ਤੇ ਅਟੈਂਪਟ ਟੂ ਮਾਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 16225 ਦਾ ਹੈ ਇਹ ਜਿਹੜਾ ਰਾਜਵਿੰਦਰ ਸਾਣਾ ਫਫਤਾਰ ਸਿੰਘ ਹੈ ਚੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ 35 ਸਾਲ ਦਾ ਹੈਗਾ ਬੱਸ ਡਰਾਈਵਰ ਹੈ 12ਵੀਂ ਪਾਸ ਹੈ ਪ੍ਰਾਣਾ ਹੀਰੋਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਚੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਪੱਤਾ ਦਰਜ ਹੈ ਤੇ ਥਾਣਾ সদর ਅੰਮ੍ਰਿਤਸਰ ਦੇ ਵਿੱਚ ਵੀ 2019 ਚ ਚੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ 10ਵੀਂ ਪਾਸ ਹੈ ਇਹਨਾਂ ਦੋਨਾਂ ਤੋਂ 2 किलो हिरन मिली तो जे ਆਪਾਂ ਸਾਰੀ ਇਹ ਰਿਕਵਰੀ ਦੋਕਤ ਦੇ ਵਿੱਚ ਲਾਈਏ ਸੀ ਇਹੇ ਵਾ ਨੂੰ ਸਾਡੇ ਇੰਸਪੈਕਟਰ ਬੋਲਰ ਵੀ ਰਮਿੰਦਰ ACP ADCP ਰਵਜੋਨ ਜੀ ਔਰ ਓਵਰ ਆਲ ਸੁਪਰੀਜ਼ਨ DCP ਸਾਹਿਬ ਇਨਵੈਸਟੀਗੇਸ਼ਨ ਔਰ ਪੀਗਮੈਂਟ ਡੀਡੀ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਹੋਰ ਵੀ ਅਪਰੇਸ਼ਨ ਕੀਤਾ ਸੀਗਾ ਕਿ ਉਹਦੇ ਬਾਰੇ ਦੱਸੋ ਕਿ ਕਿਹੜਾ ਤਸਦੀਕਾ ਜਾਂ ਚਿੰਡਾ ਦੇ ਦਿੱਤੇ ਵਿੱਚ ਫਾਇਰਿੰਗ ਕੀਤੀ ਸੀ ਉਹ ਉਹੀ ਹੈ ਜੀ ਉਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਹੀ ਫਾਇਰਿੰਗ ਹੋਈ ਸੀ ਕਤੂ ਬੰਗਲ ਥਾਣੇ ਤੇ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰ ਦੀ ਪਾਰਟੀ ਨੇ ਇਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚ ਦੇ ਹਾਂ ਜੀ ਜਿਹੜਾ ਬਰਿੰਦਰ ਸਿੰਘ ਸਰ ਪਤਾ ਲੱਗਾ ਸੀ ਕੁਝ ਪੱਲੇ ਵਿੱਚ ਜਿੜੀ ਵੈਸੇ ਲੱਗੇ ਸੀ ਨਹੀਂ ਨਹੀਂ ਇੰਜ ਨਹੀਂ ਹੋਇਆ ਨਾ ਸਿਮਟੇ ਪਤਾ ਲੱਗਿਆ ਨਹੀਂ ਮੈਂ ਉਹਦੇ ਚੁਣੇ ਨਹੀਂ ਨਾ ਪੁਲਸ ਦੇ ਗੋਲੇ ਲੱਗੀਆਂ ਫਾਇਰਿੰਗ ਜ਼ਰੂਰ ਹੋਈ ਆ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ ਸਰ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹਲੇ ਵੀ ਹਾਂਜੀ ਹਾਂਜੀ ਕਰਦਾ ਜੀ ਇਹਦਾ ਸੇਵਾਦਾਰ ਜਿਹੜਾ ਸੀ ਇਹ ਉਹਨਾਂ ਦੇ ਸੰਪਰਕ ਸਰ ਕਿਵੇਂ ਆਇਆ ਕੋ ਲੱਗਾ ਪਤਾ ਕਿ ਇਹ ਇਹਨਾਂ ਕੰਮ ਦੇ ਵਿੱਚ ਕਿਵੇਂ ਰਲ ਗਿਆ ਵੇਖੋ ਪਤਾ ਕੀ ਹੈ ਜ ਸਾਡਾ ਬਾਰਡਰ ਏਰੀਆ ਨਾ ਜੀ ਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੇਵਲੈਂਟ ਹੋ ਜਾਂਦੀ ਹੈ ਚੀਜ਼ ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪ੍ਰਾਣਾ ਬਣਿਆ ਹੋਇਆ ਹੈ ਮੈਚੂਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ ਇਹਦੀ ਵੀ ਲਿੰਕੇਜਸ ਪੈਦਾ ਹੋ ਗਏ ਉਸ ਤੱਲ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜਕੱਲ ਲਿਊਕ੍ਰੇਟਿਵ ਜਿਹੜੀ ਇਸ਼ੂਜ਼ ਦੇ ਉੱਤੇ ਜਲਦੀ ਮਨਫਿਸਲ ਜਾਂਦੇ ਆ ਤਾਂ ਉਸ ਸلسਲੇ ਦੇ ਬੰਦਾ ਉਸ ਡਾਕਟਰੇਟ ਦੇ ਵਿੱਚ ਇਨਵੋਲਡ ਹੋਇਆ ਅਡੇਰੇ ਦੀ ਆਰਟ ਦੇ ਵਿੱਚ ਤੁਸੀਂ ਦੱਸਦੇ ਵੀ ਉੱਥੇ ਸਵਾਰ ਰੱਖਦਾ ਸੀ ਸ਼ੱਕ ਨਹੀਂ ਜੁਦਾ ਕਿ ਜੇ ਹੋਰ ਵੀ ਡੇਰੇ ਹੋਣਾ ਤਾਂ ਵੀ ਕੁਝ ਇਸ ਤਰ੍ਹਾਂ ਦੀ ਚੈਕਿੰਗ ਅਭਿਆਸ ਕਰ ਦਿੱਤਾ ਜੇ ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ ਦੇਖੋ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਵਿੱਚ ਕੋਈ ਚੀਜ਼ ਆਈ ਹੈ ਆ ਪਰ ਰਿਵੀਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਸਰ ਪੰਨਾ ਕੋਈ ਨਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਕੋਈ ਹੈ ਕਿ ਨਹੀਂ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਦੇ ਖਿਲਾਫ ਦੋ ਪਰਚੇ ਐਨਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹਿਰਨ ਲੇਟੈਸਟ ਬ੍ਰੰਦ ਹੋਈ ਥਾਣੇ ਸਦਰ ਦੇ ਵਿੱਚ ਕੇਸ ਰਿਜਿਸਟਰ ਹੋਇਆ ਆਪਣੇ ਅਮਰਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ ਮਤਲਬ ਇੰਦਾ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਜਿਉਂਣ ਆਪਾਂ ਦੇਖੀਏ ਵੀ ਇੰਨੇ-ਇੰਨੇ ਪਿਸਤਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੇਚਰਲੀ ਕੋਈ ਕੋਈ ਵਾਰਦਾਤੀ ਆ ਵੱਡੀ ਕ੍ਰਾਈਮ ਨੂੰ ਇਨਜਾਮ ਤਾਂ ਦੇ ਜਾ ਹੀ ਦੇਗਾ ਤੇ ਡੇਰੇ ਵਿੱਚੋਂ ਤਾਂ ਹੋਰ ਵੀ ਬਥੇਰੇ ਜਾਣੇ ਆਂਦੇ ਹੋਣਗੇ ਉਹਨਾਂ ਬਾਰੇ ਕੋਈ ਜਾਣਦਾ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਬਲਵਿੰਦਰ ਗੋਪੀ ਦਾ ਤੇ ਸਾਬਰ ਸੰਧੂ ਦਾ ਸਰ ਇੱਕ ਜਿਲ੍ਹੇ ਤੋਂ ਇਹ ਜਿਹੜੀ ਬਿਲਕੁਲ ਬਾਰਡਰ ਤੇ ਜਗ੍ਹਾ ਉੱਥੇ ਵੀ ਪਹਿਲਾਂ ਇੱਕ ਦਰਗਾਹ ਹੋ ਜਿਹੜੀ ਕਾਫੀ ਹਰੰਟਡੀ ਬਰਾਮਦ ਹੋਈ ਸੀ ਤੇ ਪੁਲਿਸ ਹੁਣ ਖਰੂ ਕਿ ਚੈਕਿੰਗ ਕਰਾਉਤੀ ਜਿੰਨਾ ਦਰਗਾਹ ਵਾ ਦੇ ਆਰ ਦੇ ਵਿੱਚ ਵੀ ਲਿਖ ਰਿਹਾ ਕਿਤੇ ਕੋਈ ਜਿਦਾਂ ਜਿਹੜੇ ਚੀਜ਼ਾਂ ਹੁੰਦੀਆਂ ਐ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਡੇਰੇਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਾਜੇ ਦਾ ਮਾੜੇ ਚੰਗੇ ਲੋਕ ਹੁੰਦੇ ਐ ਤੇ ਉਸ ਜਿਹੜੀ ਚੀਜ਼ ਹੋ ਜਾਕਰ ਹੋਈ ਐ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਐ ਨੈਚੁਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਐ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ ਅਰੇ ਬੈਠਦੇ ਸੈਂਟਰ ਚ ਗੱਲ ਕਰਦੇ ਸੈਂਟਰ ਕੀਤਾ ਤਾਂ ਅੱਗੇ ਕੀ ਹੋਏਗਾ